ਹਾਂਜੀ, ਸਟੋਰ 'ਚ ਪਹੁੰਚ ਗਏ।
ਪੇਕੇ ਹੁੰਦੇ ਆਉਂਗੀ ਮੈਂ ਲੈ ਕੇ।
ਹੋਰ ਮਾਂ ਵੀ ਟਰਾਲੀ ਲਈ ਫਿਰਦਾ।
ਕਹਿੰਦੇ ਜੇ ਮੈਂ ਤੈਨੂੰ ਇੱਥੇ ਲੈ ਕੇ ਆਇਆ ਤੇ ਚਾਰ ਚੀਜ਼ਾਂ ਵੱਧ ਲਵੇਂਗੀ ਤਾਂ ਨਹੀਂ ਲੈ ਕੇ ਆਉਂਦਾ ਮੈਂ ਤੈਨੂੰ ਇੱਥੇ। ਜਿਹੜੀ ਚੀਜ਼ ਘਰੇ ਜਾਈ
ਗਰਮ ਮਸਾਲਾ ਲੈ ਲਓ। ਗਰਮ ਮਸਾਲਾ ਹੀ ਇਹ, ਇਹ ਤਾਂ ਬਲੈਕ ਪੇਪਰ ਆ।
ਬਲੈਕ ਹੈ।
ਉੱਪਰ ਦੇਖੋ ਤਾਂ, ਆਹ ਪਿਆ ਉੱਪਰ, ਆਹ ਦੇਖੋ, ਆਹ ਸੀਗਾ ਗਰਮ ਮਸਾਲਾ।
ਖੁੱਲੀ ਪਵਾ ਸੱਚ ਨਹੀਂ ਰਹਿਣ ਦੇ, ਖੁੱਲੀ ਪਵਾ ਲਓ।
ਹੂੰ, ਉਹ ਸਸਤੀ ਪੈਂਦੀ ਥੋੜੀ ਹੈ ਨਾ। ਇੱਕ ਚੀਜ਼ ਚੱਕ ਲਈ ਤੇ ਮਾਂ ਵੀ ਦੋ ਚੱਕ ਲਏ ਹੁਣ ਤਾਂ ਹਨਾ।
ਚੱਲ
ਆ ਸਾਰੇ ਪੀਨਟ ਬਟਰ ਹੀ ਆ ਦੇਖ।
ਦੋ ਸੌ ਦੇ ਆ, ਦੋ ਸੌ।
ਹੈਂ, ਚਲੋ ਚਲੋ ਚਲੋ, ਗੱਡੀ ਘੁਮਾਓ ਵਾਪਸ, ਇੱਥੋਂ ਕੁਝ ਨਹੀਂ ਲੈਣਾ ਆਪਾਂ। ਤੂੰ ਜਾਣਾ ਪੌਪਕਾਰਨ
ਦਾਲ ਪਵਾ ਲਈਏ, ਦਾਲ ਪਵਾ ਲਈਏ ਅੱਜ।
ਹੈਂ? ਉਹ ਇਹ ਤੇ ਕਿੱਥੇ ਰੱਖਿਆ ਜਾਊਗਾ? ਚੱਕਿਆ ਕਿਵੇਂ ਇਹਨੂੰ?
ਹਾਏ,
ਰੱਖ ਲੈ ਫਿਰ, ਚੱਲ। ਐ ਨਾ ਵਿੱਚ ਪਾਈ ਚੱਲ, ਦਵਾ ਦਵਾ ਰੱਖ ਲਾਈ, ਦਵਾ ਦਵਾ। ਐ ਜੇ ਕੰਮ ਤੇ ਲੱਗਾ ਫਿਰ ਤਾਂ ਟਾਈਮ ਲੱਗ ਜੂ। ਜਿੰਨਾ ਕੁ ਪੈਂਦਾ ਪਾ ਲਾ, ਦੁਬਾਰਾ ਗੇੜਾ ਲਾ ਲਈ ਫਿਰ। ਬਾਲਟੀ ਦੇ ਲਈ ਜਾ ਰਹੇ ਹਾਂ ਸਮਾਨ ਚੱਕ ਕੇ ਅੰਦਰ। ਆ ਸਮਾਨ ਹਾਲ ਤਾਂ ਗੱਡੀ 'ਚ
ਬਾਲਟੀ ਚ ਕਾਹਤੋਂ ਨਹੀਂ ਪਾਇਆ?
ਸਾਰਾ ਹੀ ਥੋੜੀ ਲੈ ਜਾਣਾ ਇੱਕ ਵਾਰ 'ਚ। ਕਿੰਨਾ ਹੋ ਜੂ ਭਾਰ ਫਿਰ?
ਮਤਲਬ
ਸਾਰਾ ਇੱਕ ਵਾਰ 'ਚ ਲੈ ਜਾਣਾ ਸਮਾਨ।
ਨਹੀਂ, ਜਿੰਨਾ ਕੁ ਬਾਲਟੀ ਚ ਬੰਦਾ ਸੀ ਪਾ ਲੈਣਾ ਸੀ ਤੁਸੀਂ।
ਉਹ ਇਹ ਕਹਿੰਦਾ ਬਾਲਟੀ ਇਹ 'ਚ ਲੈ ਜਾਂਦੇ ਆ ਧਰ ਕੇ।
ਤੇ ਕੁਰਸੀ ਅੰਦਰ ਜਾਊਗੀ ਕਿਵੇਂ, ਦੱਸੀ ਮੈਨੂੰ।
ਹੈਂ, ਕੁਰਸੀ ਲੈ ਜਾਂਗੇ ਔਖੇ ਸੌਖੇ। ਇੰਨੀ ਭਰ ਲਈ, ਚੱਕਾਂਗੇ ਕਿਵੇਂ ਇਹਨੂੰ ਹੁਣ?
ਚੱਕੀ ਜਾਊ।
ਚੱਲ ਬਾਕੀ ਦਾ ਸਮਾਨ ਉਹ ਕਰ ਲਓ, ਬਾਲਟੀ 'ਚ ਪਾ ਲਓ, ਬਾਕੀ ਦਾ ਇਹ ਚੱਕ ਲੈਣਾ ਮੈਂ। ਤਾਂ ਤਾਕੀ ਬੰਦ ਕਰੋ।
ਹੋ।
ਹਾਂਜੀ, ਮੁੰਡੇ ਬਣਾ ਰਹੇ ਮੈਗੀ।
ਆ ਉਹਦੇ ਨੇ ਮੈਗੀ ਧਰ ਲਈ।
ਕਿ ਮੈਗੀ ਬਣਾਈ ਜਾਂਦਾ
ਮੈਂ ਕਿਹਾ ਇਹ ਤਾਂ ਖਾਂਦਾ, ਇਹ ਪਾਸਤਾ ਖਾਂਦਾ ਨਹੀਂ, ਪਾਸਤਾ ਗੁਰਮੇਹਰ ਖਾਂਦਾ ਤੇ ਮੈਂ ਖਾਂਦਾ, ਤੁਸੀਂ ਖਾਂਦੇ ਹੋ।
ਫੇਰ ਹੁਣ? ਹੂੰ, ਇਹ ਦੋਨੇ ਪੈਕਟ ਸਿੱਟ ਲੈ ਇੱਕ ਵਾਰ ਜੀ, ਇਕੱਠੇ ਇੰਨੀ ਬਣਾਉਣੀ ਆ?
ਨਹੀਂ।
ਇੱਕ ਪੈਕਟ ਹੀ ਇੱਕ ਪਿਆ ਹੋਣਾ।
ਅੱਛਾ, ਇਹਨੇ ਫੜ ਜੂ ਬੇਟਾ, ਫੜ ਜਾ ਫੜ ਜਾ ਕਰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਰਾਤ ਨੂੰ ਮੈਗੀ ਨਾ ਕੱਲ ਦੁਪਹਿਰੇ ਖਾ ਲਈ, ਪਰ ਕਹਿੰਦੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ, ਬਿੱਲੀ ਸਰਾਣੇ ਦੁੱਧ ਨਹੀਂ ਜੰਮਦਾ, ਜਾਗ ਨਹੀਂ ਜੰਮਦਾ, ਦੁੱਧ ਨਹੀਂ ਜੰਮਦਾ।
ਹਾਂ ਉਹੀ ਆ, ਡੂਮਣੀ ਦੇ ਸਰਾਣੇ ਕਹਿੰਦੇ ਹੁੰਦੇ, ਬਿੱਲੀ ਸਰਾਣੇ ਦੁੱਧ ਕਿਵੇਂ ਜੰਮ ਜੂ, ਡੂਮਣੀ ਸਰਾਣੇ ਕਹਿੰਦੇ ਹੁੰਦੇ ਨੇ।
ਇਹ ਕਹਿੰਦਾ ਵੀ ਨਹੀਂ, ਫਿਰ ਮਹਾਵੀਰ ਦੇ ਸਰਾਣੇ ਕੋਈ ਮੈਗੀ ਦੀ ਰਾਤ ਕਿਵੇਂ ਲੰਘ ਜਾਊ।
ਹਾਂ ਰਾਤ ਕਿਵੇਂ ਲੰਘੂ, ਸਹੀ ਗੱਲ ਆ।
ਆਉਂਦੇ ਨੇ ਫਰਾਈ ਪੈਨ ਧਰ ਲਿਆ। ਫਿਰ ਮੈਂ ਫਿਰ ਮੈਂ ਸ਼ਿਮਲਾ ਮਿਰਚ ਪਈ ਗਈ ਸੀ, ਉਹ ਕੱਟਦੀ ਆ ਤੇ ਮੈਂ ਉਹਨੂੰ ਗੁਰਮੇਹਰ ਖਾਊਗਾ ਪਾਸਤਾ, ਨਾਲੇ ਮੈਂ ਖਾਊਂਗੀ, ਨਾਲੇ ਇਹ ਖਾਣਗੇ ਪਾਸਤਾ।
ਪਹਿਲਾਂ ਫਰਾਈ ਪੈਨ ਧਰ ਕੇ ਲੱਗ ਗਿਆ ਆਪਦੀ ਮੈਗੀ ਬਣਾਉਣ। ਇਹ ਥੋੜਾ ਜਿਹਾ ਖਾਊਂਗਾ ਮੈਂ,
ਥੋੜਾ ਥੋੜਾ ਬਣਾਉਂਗੀ।
ਮੈਂ ਬਹੁਤ ਥੋੜਾ ਖਾਣਾ।
ਕਿੰਨਾ ਥੋੜਾ ਮੈਂ ਇਹੋ ਜਿਹਾ ਬਣਾਉਂਗੀ, ਤੁਸੀਂ ਕਹਿਣਾ ਥੋੜਾ ਜਿਹਾ ਹੋਰ ਹੈਗਾ ਦੇ ਦੇ।
ਆ ਆ ਜਲ ਵੀ ਇਹ 'ਚ ਪਾਉਣਾ, ਗੁਲਾਬ ਜਲ ਆਪਣੇ ਕੋਲੇ ਗੁਲਾਬ ਜਲ ਵੀ ਇਹ 'ਚ ਹੀ ਪਾਉਣਾ।
ਗੁਲਾਬ ਜਲ ਤੇ ਮੈਂ ਮੂੰਹ ਤੇ ਲਾਉਣ ਨੂੰ ਲੈ ਕੇ ਆਈ ਆ,
ਓਕੇ, ਉਹ ਦੋਨੇ ਪੈਕਟ ਕਿਉਂ ਵਾਲੇ, ਦੋ ਹੀ ਹੁੰਦੇ ਦੋ ਨਾਲੇ
ਮੂੰਹ ਤੇ ਜੋੜ ਦੋ ਹੀ ਹੁੰਦੇ ਯਾਰ। ਜਦੋਂ ਵੀ ਰਸੋਈ ਦੇ ਵਿੱਚ ਅਸੀਂ ਕੰਮ ਕਰਨ ਲੱਗ ਜਾਈਏ,
ਅਸੀਂ, ਮਤਲਬ ਆਪਾਂ ਦੋਨੇ।
ਨਹੀਂ ਨਹੀਂ ਅਸੀਂ ਮਤਲਬ ਜਿਹਦੇ ਵਿੱਚ ਮੈਂ ਆ ਜਾ, ਜਦ ਕੋਈ ਵੀ ਰਸੋਈ 'ਚ ਕੰਮ ਕਰਨ ਵਾਲਾ, ਮੈਂ ਬੱਚੇ ਆ ਜਾਣ ਜਾਂ ਤੇ ਮੰਮੀ, ਕੋਈ ਵੀ ਰਸੋਈ 'ਚ ਕੰਮ ਕਰਨ ਵਾਲਾ ਬੰਦਾ ਇੱਕ ਰਸੋਈ 'ਚ ਖੜਾ ਕੰਮ ਕਰ ਰਿਹਾ ਹੋਵੇ, ਇਹਨਾਂ ਦਾ ਬਲੱਡ ਘਟ ਜਾਂਦਾ, ਬਹੁਤ ਜ਼ਿਆਦਾ ਘਟ ਜਾਂਦਾ। ਨੂਣ ਨੂਣ ਵੱਧ ਕਾਹਤੇ ਪਾ ਲਿਆ, ਚੀਨੀ ਵੱਧ ਕਾਹਤੇ ਪਾ ਲਈ, ਘਿਓ ਵੱਧ ਕਾਹਤੇ ਪਾ ਲਿਆ, ਘਿਓ ਵੱਧ ਕਾਹਤੇ ਲਾਤਾ।
ਆ ਪਿਛਲੇ ਦਸ ਕੁ ਦਿਨ ਮੇਰਾ ਵੀ ਇਹੀ ਹਾਲ ਰਿਹਾ, ਮੈਨੂੰ ਵੀ ਇਹੀ ਸੁਣਨ ਨੂੰ ਮਿਲਿਆ ਸਾਰਾ ਕੁਝ ਵੀ ਐਂ ਕਿਉਂ ਕਰ ਲਿਆ, ਪੋਚਾ ਸਹੀ ਲਾਇਆ, ਗੰਦ ਰਹਿ ਗਿਆ, ਫਲਾਨਾ ਰਹਿ ਗਿਆ, ਧਮਕਾ ਰਹਿ ਗਿਆ, ਆ ਕੱਪੜੇ ਸਾਬਣ ਨਹੀਂ ਨਿਕਲੀ ਹੈਗੀ, ਸਾਬਣ ਨਹੀਂ ਨਿਕਲਣੀ।
ਕੀ ਇਹ ਕਹਿੰਦੇ ਵੀ ਇਹ ਕਹਿੰਦੇ ਵੀ ਰਸੋਈ ਵਿੱਚ ਸਾਰਾ ਕੁਝ ਬਣੇ ਵੀ ਰੋਟੀ ਪਾਣੀ ਚਾਹ ਦੁੱਧ ਸਭ ਕੁਝ ਤਿਆਰ ਹੋ ਜਾਵੇ, ਸਬਜ਼ੀ, ਪਰ ਉਹਦੇ ਵਿੱਚ ਭਾਵੇਂ ਕੁਛ ਨਾ ਖਰਚਾ ਨਾ ਹੋਵੇ, ਉਹ ਐਂ ਬਣਾ ਦੋ ਵੀ ਐਂ ਅਸੀਂ ਕਿੱਥੋਂ ਲੈ ਕੇ ਆਈਏ ਸਮਾਨ, ਸਮਾਨ ਤਾਂ ਅਕਸਰ ਲਿਆਉਣਾ ਹੀ ਪਊ ਤੇ ਤਾਂ ਹੀ ਸਾਰਾ ਕੁਝ ਬਣੂ।
ਮੈਂ ਕਦੇ ਕਿਹਾ ਅੱਜ ਕੋਈ ਆਈਟਮ ਕਹੀਏ ਵੀ ਨਾ ਚੱਕੋ, ਆਹ ਨਾ ਲਾਓ,
ਤੁਹਾਡਾ ਤਾਂ ਬਲੱਡ ਤੁਹਾਡਾ ਤਾਂ ਬਲੱਡ ਘਟ ਜਾਂਦਾ ਨੀ। ਤੂੰ ਇਹ ਕੀ ਕਰੀ ਜਾਂਦੀ ਇੰਨਾ ਕਿਉਂ, ਨਾ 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 ਤੂੰ ਬਾਹਲਾ ਕਿਉਂ ਲਾਉਂਦੀ ਆ, ਇੰਨਾ ਤੇਲ ਸਬਜ਼ੀ, ਇੰਨਾ ਤੇਲ, ਹਾਏ ਹਾਏ ਇੰਨਾ ਤੇਲ ਨਾ ਪਾ, ਇੰਨਾ ਤੇਲ ਪਾਈ ਜਾਂਦੀ ਆ। ਹਰ ਗੱਲ ਨੂੰ ਇਹਨਾਂ ਦਾ ਬਲੱਡ ਘਟਦਾ, ਹਰ ਗੱਲ ਨੂੰ ਬਹੁਤ ਸੂਮ ਹੁੰਦਾ ਇਹ।
ਆਹੀ ਘਰ ਚੱਲੀ ਜਾਂਦਾ, ਰੁੱਖੀ ਸੁੱਕੀ ਖਾਈ ਜਾਂਦੇ ਆਪਾਂ।
ਘਰ ਚੱਲੀ ਜਾਂਦਾ, ਪਕੜ ਸੁੱਟ ਕੇ ਆਉਂਦੇ ਆ, ਘਰ ਤਾਂ ਆਪਾਂ ਸਾਰੇ ਹੀ ਚਲਾਉਂਦੇ ਆ, ਪਰ ਹੁਣ ਨੂਣ ਮਿਰਚ ਤਾਂ ਤੇ ਤੇਲ ਕਿਉਂ ਤਾਂ ਪਊਗਾ ਹੀ। ਤੁਸੀਂ ਤਾਂ ਕਹਿੰਦੇ ਵੀ ਜਮਾਂ ਹੀ ਨਾ ਲਾ, ਸੁੱਕੇ ਹੀ ਲਾਈ ਚੱਲ ਸਾਰਾ ਕੁਝ।
ਠੀਕ ਆ, ਚਲੋ ਚਲੋ ਸ਼ਾਬਾਸ਼, ਲੱਗੋ ਕੰਮ ਤੇ। ਕੀ ਹੋ ਗਿਆ?
ਮੇਰੇ ਮੇਰੇ ਨਾ ਹੱਥ ਵਿੱਚ ਕੈਮਰਾ ਨਹੀਂ ਸੀਗਾ, ਜੇ ਤੁਹਾਨੂੰ ਕੈਮਰਾ ਲਾ ਕੇ ਦਿਖਾਉਂਦੀ ਨਾ, ਜਿਹੜੀ ਗੱਲ ਪਹਿਲਾਂ ਹੋਈ ਹੋਈ ਗੱਲ ਕਮੈਂਟ 'ਚ ਕਹਿਤੀ। ਮੈਂ ਨਾ ਪੈਕਟ ਖੋਲਿਆ ਹੀ ਆ ਹਜੇ ਪਾਸਤੇ ਵਾਲਾ ਪਾਸ। ਤੂੰ ਸੱਚੀ ਕੌਣ, ਮੈਂ ਸੱਚੀ, ਤੁਸੀਂ ਸੱਚੇ? ਮੈਂ ਇਹ ਪੈਕਟ ਖੋਲ ਹੀ ਨਹੀਂ ਸੀ।
ਹਾਂ ਪਾਸਤਾ ਖੋਲਦੇ ਖੋਲਦੇ ਕਹਿੰਦੀ ਵੀ ਇੰਨਾ ਮੈਂ ਸਾਰੇ ਮੈਨੂੰ ਪੁੱਛਣ ਲੱਗ ਗਏ, ਕਹਿੰਦੀ ਸਾਰਾ ਬਣਾਵਾ ਮੈਂ।
ਮੈਂ ਨਹੀਂ, ਮੈਂ ਚੱਕ ਮੈਂ ਐਵੇਂ ਐ ਕੁਛ ਨਹੀਂ, ਮੈਂ ਚੱਕ ਦੇ ਕੇ ਮੈਨੂੰ ਕਹਿੰਦੇ ਏ ਸਾਰਾ ਪੈਕਟ ਖੋਲ, ਸਾਰਾ ਬਣਾਈ।
ਉਹ ਮੈਂ ਕਿਹਾ ਇੰਨਾ ਖਾਊਗਾ ਕੌਣ, ਦੋ ਜਣੇ ਤਾਂ ਖਾਣ ਵਾਲੇ, ਮੈਂ ਤਾਂ ਦੋ ਕੁ ਚਮਚੇ ਲਾਉਣੇ ਆ, ਜੇ ਸਵਾਦ ਬਣ ਗਿਆ ਚਾਰ ਲਾ ਲੂੰ। ਆ ਮੈਗੀ ਉੱਬਲ ਗਈ।
ਇਹ ਬਣਨਾ, ਇਹ ਤਿੰਨ ਤਿੰਨ ਜਣਾਂ ਦਾ ਜੋਗਾ ਹੀ ਬਣਨਾ ਇਹ।
ਚਲੋ ਪਾਣੀ ਤਾਂ ਨਹੀਂ ਵੱਧ ਪਾ ਗਿਆ ਮਹਾਵੀਰ? ਉਹ ਮਹਾਵੀਰ ਕਿੱਥੇ ਆ?
ਮਹਾਵੀਰ ਪਤਾ ਨਹੀਂ ਕਹਿੰਦਾ ਮੈਂ ਕਹਿੰਦਾ ਆਪ ਹੀ ਬਣਾਉਂਗਾ ਮੈਂ, ਰੰਗ ਲਾ ਗਿਆ ਉਹ ਇੱਥੇ ਬੈਠਾ ਅੰਦਰ।
ਗਿਆ ਕਿੱਥੇ ਉਹ? ਕਿੱਥੇ? ਪਤਾ ਨਹੀਂ।
ਵਾਹਿਗੁਰੂ ਵਾਹਿਗੁਰੂ। ਉਹ ਉਹ ਖਾਈ ਜਾਂਦਾ ਪੌਪਕਾਰਨ ਜੀ, ਸਬਰ ਜਮਾ ਹੀ ਨਹੀਂ ਹੈਗਾ ਵੀ ਹੁਣੇ ਖਾ ਲਈਏ ਸਾਰਾ ਕੁਝ ਹੈ।
ਕਿਉਂਕਿ ਕਾਫੀ ਟਾਈਮ ਹੋ ਗਿਆ ਨਾ, ਇਹਨਾਂ ਨੇ ਇਹਦਾ ਕੁਝ ਮੰਗਾਇਆ ਨਹੀਂ ਕਦੇ।
ਹਾਂ, ਆ ਮੈਗੀ ਬਣਾ ਕੇ ਮੈਂ ਕਿਹਾ ਅੰਦਰ ਪੌਪਕਾਰਨ ਦਾ ਪੈਕਟ ਖਾਈ ਜਾਂਦਾ।
ਪਾਸਤਾ ਜਿਵੇਂ ਮੈਗੀ ਤੇ ਪਾਸਤਾ ਤਾਂ ਕਹਿੰਦੇ ਛੇ ਮਹੀਨੇ ਬਾਅਦ ਘਰੇ ਆਇਆ ਹੋਊ ਆਪਣੇ, ਪਰ ਲੈ ਕੇ ਨਹੀਂ ਆਏ ਕਦੇ, ਕਿੰਨਾ ਟਾਈਮ ਹੋ ਗਿਆ।
ਹੂੰ, ਲਿਆਈ ਨਹੀਂ। ਹਾਂ, ਆ ਬੈਠਾ ਜਾਨ, ਹਲੇ ਇਹਨੇ ਮੈਗੀ ਖਾਣੀ ਐ ਤੂੰ ਬਾਅਦ ਚ। ਕੰਟਰੋਲ ਹੁੰਦਾ ਨਹੀਂ ਇਹ ਸਕੂਲ ਲੈ ਜਾਣਾ ਸੀ ਗੱਲ। ਹੂੰ, ਪਤਾ ਸਮਾਨ ਇਹ ਕੀ ਹੋਊ, ਪਹਿਲਾਂ ਗਰਮ ਪਾਣੀ ਚ ਬਣੂਗਾ।
ਮੈਂ ਤਾਂ ਹਾਂ
ਬਹੁਤ ਘੈਂਟ ਚੀਜ਼ਾਂ ਬਣ ਰਹੀਆਂ ਨੇ ਘਰੇ ਖਾਣ ਨੂੰ ਤੁਹਾਡੇ ਵਾਸਤੇ।
ਮੈਨੂੰ ਪਤਾ ਲੱਗ ਗਿਆ, ਪੀਜ਼ਾ ਬਣ ਰਿਹਾ।
ਕੀ ਪਤਾ ਲੱਗ ਗਿਆ? ਕੀ ਨਹੀਂ, ਪੀਜ਼ਾ ਨਹੀਂ ਹੈਗਾ, ਹੋਰ ਚੀਜ਼ ਹੈ।
ਪੀਜ਼ਾ।
ਤੁਸੀਂ ਖਾਧੀ ਨਹੀਂ, ਬਹੁਤ ਚਿਰ ਹੋ ਗਿਆ, ਛੇ ਮਹੀਨੇ ਹੋ ਗਏ।
ਕੀ ਬਣਾ ਰਿਹਾ ਮੈਂ? ਪਾਸਤਾ, ਮੈਕਰੋਨੀ।
ਹਾਂ, ਪਾਸਤਾ ਪਾਸਤਾ ਬਣ ਰਿਹਾ ਅੱਜ। ਲੈ ਵੀ ਇੱਧਰ ਵੀ ਹੋ ਗਿਆ ਕੰਮ ਸ਼ੁਰੂ, ਵਾਢਾ ਲਾਤਾ, ਲਫਾਫਾ ਖੋਲ ਲਿਆ ਛੇਤੀ। ਤੂੰ ਵੀ ਚੱਕ ਲੈ ਹੁਣ, ਤੂੰ ਨਾ ਮਗਰ ਰਹਿ ਗਈ ਕਿਤੇ। ਲੈ ਐਵੇਂ ਤਾਂ ਨਿਬੇੜਦਾ ਕੰਮ। ਖਾਲੀ ਆ ਆ ਦੋ ਕੁ ਦੇ ਦੇ ਖਾਣ ਨੂੰ ਮੈਨੂੰ।
ਨਹੀਂ। ਚਲੋ ਫਿਰ।
ਇਧਰ ਲੈ ਲਓ।
ਖਾਲੋ ਖਾਲੋ ਹੀ ਕਰੀ ਜਾਂਦਾ।
ਬਣ ਗਈ ਮੈਗੀ।
ਹਾਂਜੀ, ਇੱਕ ਪਾਸੇ ਮੈਂ ਧਰਤੀ ਉਹ ਪਿਆਜ਼ ਤੇ ਸ਼ਿਮਲਾ ਮਿਰਚ ਧਰਤੀ ਬਣਨੀ, ਇੱਕ ਪਾਸੇ ਕਰੀਮ ਤਿਆਰ ਕਰਦੇ ਆ। ਅੱਜ ਵਾਈਟ ਕਰੀਮ ਵਾਲਾ ਬਣਾਵਾਂਗੇ ਪਾਸਤਾ। ਦੇਸੀ ਘਿਓ ਪਾ ਲਿਆ ਸੀ, ਬਟਰ ਹੈ ਨਹੀਂ ਸੀਗਾ ਮੇਰੇ ਕੋਲੇ, ਤੇ ਦੇਸੀ ਘਿਓ ਪਾ ਕੇ ਹੀ ਵਿੱਚ ਪਾ ਲਿਆ ਸੀ ਮੈਦਾ। ਇਹਨੂੰ ਨਾ ਇਹਦੇ ਨਾਲ ਹੀ ਹਿਲਾਈ ਜਾਣਾ ਮਿਕਸਰ ਨਾਲ ਹੀ, ਤੇ ਗੱਠਾਂ ਨਹੀਂ ਪੈਣੀਆਂ ਚਾਹੀਦੀਆਂ। ਲਓ ਜੀ, ਤਿਆਰ ਕਰ ਲਈ ਮੈਂ ਕਰੀਮ। ਇੱਧਰ ਮੈਦਾ ਪਾ ਕੇ ਪਹਿਲਾਂ ਭੁੰਨ ਲਿਆ ਸੀਗਾ। ਜਦੋਂ ਮੈਦੇ ਦੀ ਆਪਾਂ ਨੂੰ ਮਤਲਬ ਕਿ ਵਾਸ਼ਨਾ ਜਿਹੀ ਆਉਣ ਲੱਗ ਜਾਵੇ, ਉਦੋਂ ਥੋੜਾ ਬਣ ਗਿਆ। ਫਿਰ ਨਾਲ ਦੁੱਧ ਪਾ ਦੇਣਾ ਉਹਦੇ ਵਿੱਚ। ਦੁੱਧ ਪਾ ਕੇ ਉਹਨੂੰ ਨਾਲ ਦੇ ਨਾਲ ਇਹਦੇ ਨਾਲ ਹਿਲਾ ਲੈਣਾ, ਇਹਦੇ ਗੱਠਾਂ ਨਹੀਂ ਪੈਣੀਆਂ ਚਾਹੀਦੀਆਂ ਬਸ। ਲਓ ਜੀ, ਵਿੱਚ ਪਾਤਾ ਨੂਨ, ਪਾਤਾ ਮਿਰਚ ਪਾਤਾ, ਕਰੀਮ ਆਪਣੀ ਤਿਆਰ ਹੋ ਗਈ। ਘਰੇ ਤਿਆਰ ਕਰ ਲਈ ਦੁੱਧ ਤੇ ਮੈਦੇ ਨਾਲ, ਤੇ ਮਿਰਚ ਪਾਤੀ, ਨਮਕ ਪਾਤਾ, ਹੋਰ ਕੁਝ ਨਹੀਂ ਪਾਵਾਂਗੇ ਐਕਸਟਰਾ, ਬਸ ਸਬਜ਼ੀ ਪਾ ਦਾਂਗੇ ਵਿੱਚ ਹੁਣ।
ਲੋ ਜੀ, ਆਪਣੀ ਕਰੀਮ ਤਿਆਰ ਹੋ ਗਈ। ਇਹਦਾ ਪਤਾ ਲੱਗ ਜਾਂਦਾ ਹੁੰਦਾ ਵੀ ਇੱਕ ਚਮਚਾ ਜਿਹੜਾ ਵਿੱਚ ਪਾ ਕੇ ਬਾਹਰ ਕੱਢਣਾ ਆਪਾਂ ਨੇ, ਕੱਢ ਕੇ ਬਾਹਰ ਇੱਕ ਉਂਗਲ ਦੇ ਨਾਲ ਇਦਾਂ ਕਰ ਦੇਣਾ ਤੇ ਸਾਫ਼ ਹੋ ਗਿਆ, ਕੋਈ ਲੇਅਰ ਨਹੀਂ ਬਣ ਰਹੀ। ਇਹਦਾ ਮਤਲਬ ਕਿ ਕਰੀਮ ਜਿਹੜੀ ਉਹ ਬਣ ਕੇ ਤਿਆਰ ਹੋ ਗਈ। ਇਹਦੀ ਪਹਿਚਾਣ ਇੱਥੋਂ ਹੁੰਦੀ ਹੈ ਕਰੀਮ ਦੀ। ਇਹ ਵਿੱਚ ਪਾ ਦੇਣੀਆਂ ਜਿਹੜੀਆਂ ਬਣਾਈਆਂ ਸੀਗੀਆਂ ਇੱਧਰ, ਵਿੱਚ ਪਾ ਦੇਣਾ ਪਾਸਤਾ। ਵਿੱਚ ਪਾਸਤਾ ਪਾ ਕੇ ਹਿਲਾਤਾ, ਬਸ ਤਕਰੀਬਨ ਬਣ ਹੀ ਗਿਆ। ਪਤਲਾ ਨਹੀਂ ਕੀਤਾ ਮੈਂ, ਦੁੱਧ ਹੋਰ ਨਹੀਂ ਪਾਇਆ ਹੈਗਾ, ਬਸ ਠੀਕ ਆ।